ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ। ਅੱਜ ਅਸੀਂ ਨਾਨਕ ਨਾਮ ਲੇਵਾ ਜਿੰਨੀ ਸਿੱਖ ਸੰਗਤ ਹੈ, ਅੱਜ ਪਹਿਲੀ ਵਾਰੀ ਉਸ ਫਲਸਫੇ ਨੂੰ ਜਿਹੜਾ ਉਹ ਅਸੀਂ ਅਦਾ ਕੀਤਾ। ਤੇ ਮੈਂ ਸਾਰੇ ਹੀ ਮੇਰੇ ਦੋਸਤ, ਮੈਂ ਇਕੱਲੇ ਇਕੱਲੇ ਦਾ ਨਾਂ ਲੈਣ ਲੱਗ ਪਵਾਂ ਤੇ ਸ਼ਾਇਦ ਲੰਮਾ ਹੋ ਜੂ ਕੰਮ, ਜਿਨ੍ਹਾਂ ਨੇ ਇਹਦੇ 'ਚ ਮੇਰੀ ਸਹਾਇਤਾ ਕੀਤੀ। ਅਸੀਂ ਕੁਛ ਲੱਖ ਰੁਪਈਆ, ਕੁਛ ਲੱਖ ਇਕੱਠੇ ਕੀਤੇ ਸੀਗੇ, ਜਿਹੜੇ ਕਿ ਉਹਨਾਂ ਪਰਿਵਾਰਾਂ ਦੀ ਸਹਾਇਤਾ ਕਰਨੀ ਸੀ ਜਿਨ੍ਹਾਂ ਦੇ ਘਰ ਟੁੱਟ ਗਏ, ਜਿਨ੍ਹਾਂ ਦੀ ਜ਼ਮੀਨ ਰੁੜ੍ਹ ਗਈ, ਜਿਨ੍ਹਾਂ ਦਾ ਕਹਿ ਲਓ ਕਿ ਇੱਕ ਚਾਦਰ ਵੀ ਵਿਛਾਉਣ ਵਾਲੀ ਬਿਸਤਰਾ ਵੀ ਨਹੀਂ ਰਿਹਾ। ਸੋ ਉਹ ਜਿਹੜੀ ਮਾਇਆ ਇਕੱਠੀ ਕੀਤੀ ਸੀ, ਉਹ ਅੱਜ ਅਸੀਂ ਉਹਨਾਂ ਪੰਜ ਪਰਿਵਾਰਾਂ ਤੱਕ ਪਹੁੰਚਾ ਸਕੇ ਹਾਂ। ਤੇ ਇਹਦੇ 'ਚ ਜਿੰਨੇ ਵੀ ਮੇਰੇ ਸੱਜਣ ਨੇ, ਉਹਨਾਂ ਸਾਰਿਆਂ ਦਾ ਮੈਂ ਜਿੰਨਾ ਤਹਿ ਦਿਲੋਂ ਧੰਨਵਾਦ ਕਰ ਲਾਂ ਓਨਾ ਹੀ ਥੋੜ੍ਹਾ। ਪਿੰਡ, ਪੈਸਾ ਤੇ ਸੰਗਤ ਦੇ ਨਾਂ ਨਾ ਸਾਡੇ ਕੋਲੋਂ ਐਕਸਪੈਕਟ ਕਰਿਓ, ਕਿਉਂਕਿ ਹਰ ਇੱਕ ਬੰਦਾ ਜਿਹੜਾ ਜੱਟ ਜ਼ਿਮੀਂਦਾਰ ਪਿੰਡ 'ਚ ਬੈਠਾ, ਉਹਦੀ ਸੈਲਫ ਰਿਸਪੈਕਟ ਸਭ ਤੋਂ ਪਹਿਲਾਂ। ਤੇ ਮੈਂ ਬੇਨਤੀ ਕਰਦਾ ਵਾਂ ਕਿ ਜਦੋਂ ਅਸੀਂ ਉਹਨਾਂ ਨੂੰ ਜਾ ਕੇ ਮਾਇਆ ਫੜਾਈ ਹੈ ਤੇ ਉਹ ਮਾਇਆ ਲੈਂਦੇ ਨਹੀਂ ਸੀ, ਕਹਿੰਦੇ ਸਾਡਾ ਜ਼ਮੀਰ ਇਜਾਜ਼ਤ ਨਹੀਂ ਦਿੱਤਾ, ਅਸੀਂ ਹੁਣ ਤੱਕ ਵੰਡੇ ਆ, ਅਸੀਂ ਲੈ ਨਹੀਂ ਸਕਦੇ। ਤੇ ਮੈਂ ਬਜ਼ੁਰਗਾਂ ਨੂੰ ਕਿਹਾ ਕਿ ਇਹਨਾਂ ਨੂੰ ਪਾਸੇ ਕਰਕੇ ਰੱਖ ਦਿੰਦਾ ਮੈਂ ਕਿਤੇ ਤੁਹਾਡੇ ਘਰ ਦੇ ਕੋਨੇ 'ਚ, ਉੱਥੋਂ ਚੁੱਕ ਲਿਓ, ਅਸੀਂ ਚਲੇ ਜਾਣਾ, ਸਾਡਾ ਇਹ ਫਰਜ਼ ਆ, ਜਦੋਂ ਕਿਤੇ ਸਾਡੇ ਤੇ ਸੰਕਟ ਆਊਗਾ ਤੇ ਤੁਸੀਂ ਸਾਡੀ ਮਦਦ ਕਰ ਦਿਆ ਜੀ। ਉਹਨਾਂ ਨੇ ਬੜਾ ਇਨਕਾਰ ਕੀਤਾ। ਮੈਂ ਮਨ ਬੜਾ ਭਰਿਆ ਹੋਇਆ, ਮੈਂ ਬੜੀ ਤਾਂ ਹੌਲੀ ਇਹ ਬਣਾ ਰਿਹਾ, ਪਰ ਮੈਂ ਸਾਰੇ ਸੱਜਣਾ ਮਿੱਤਰਾਂ ਦਾ, ਵੇਖੋ ਜਿਨ੍ਹਾਂ ਨਹੀਂ ਵੀ ਕਾਹਲੀ ਵਿਖਾਈ, ਨਹੀਂ ਵੀ ਯੋਗਦਾਨ ਪਾਇਆ, ਉਹਨਾਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਉਹਨਾਂ ਕਰਕੇ ਮੈਂ ਰਾਤ ਜਿਹੜਾ ਉਹ ਕਈ ਹੋਰ ਸੱਜਣ ਟੋਏ ਤੇ ਉਹਨਾਂ ਦਾ ਯੋਗਦਾਨ ਆ ਗਿਆ ਤੇ ਉਹ ਜਿਹੜੀ ਅਮਾਉਂਟ ਸੀ ਸਾਡੀ ਹੋਰ ਵੱਧ ਗਈ, ਜਿਹਦੇ ਨਾਲ ਸ਼ਾਇਦ ਕੁਛ ਉਹਨਾਂ ਦਾ ਜਿਨ੍ਹਾਂ ਦਾ ਅਸੀਂ ਭਲਾ ਕਰਨਗੇ ਹੋਰ ਜ਼ਿਆਦਾ ਭਲਾ ਹੋ ਜਾਊਗਾ। ਤੇ ਮੈਂ ਅਖੀਰ 'ਚ ਇਹ ਦੱਸ ਦੇਵਾਂ ਕਿ ਜਿੰਨੀ ਮਾਇਆ ਤੁਹਾਡੇ ਸਾਰਿਆਂ ਵੱਲੋਂ ਆਈ ਆ, ਉਹ ਸਾਰੀ ਮਾਇਆ ਜਿਹੜੀ ਆ ਉਹਦੀ ਟਿਕਾਣੇ ਤੇ ਪਹੁੰਚਾ ਕੇ ਉਸ ਤੋਂ ਬਾਅਦ 'ਚ ਅਸੀਂ ਗੁਰਦੁਆਰਾ ਸਮਾਧ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੇ ਸਿੰਘ ਸਾਹਿਬ ਕੋਲੋਂ ਅਰਦਾਸ ਕਰਵਾਈ ਕਿ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਇਹ ਮਾਇਆ ਆਈ ਆ, ਉਹ ਖਜ਼ਾਨੇ ਭਰਪੂਰ ਰਹਿਣ ਤੇ ਪਰਮਾਤਮਾ ਜਿੰਨੀ ਜਿੰਨੀ ਵੀ ਕਿਸੇ ਦੀ ਸੇਵਾ ਆ, ਜਿੰਨੀ ਜਿੰਨੀ ਵੀ ਕਿਸੇ ਦਾ ਯੋਗਦਾਨ ਆ, ਓਨੀਆਂ ਉਹਨੂੰ ਅਸੀਸਾਂ, ਓਨੀਆਂ ਉਹਨੂੰ ਦੂਣਾ ਚੌਣਾ ਪਰਮਾਤਮਾ ਫਲ ਦੇਵੇ। ਸੋ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।